ਵੱਡੇ ਵੱਡੇ ਦੁੱਖ ਜਿਹੜੇ ਉਹਨਾਂ ਦੇ ਕੱਟ ਹੁੰਦੇ ਆ। ਪ੍ਰੇਮੀਓ, ਅਸੀਂ ਨਾਮ ਨਹੀਂ ਜਪਦੇ। ਅਸੀਂ ਚੁਗਲੀ ਜਿੰਨੀ ਮਰਜ਼ੀ ਕਰ ਲਈਏ, ਨਿੰਦਿਆ ਜਿੰਨੀ ਮਰਜ਼ੀ ਕਰ ਲਈਏ, ਹਉਮੈ ਹੰਕਾਰ ਦੇ ਵਿੱਚ ਭਾਵਾਂ ਦੀ ਇੱਕ ਇੱਕ ਸਾਹ ਲਈਏ, ਪਰ ਨਾਮ ਨਹੀਂ ਜਪ ਹੁੰਦਾ। ਕਿਉਂ ਨਹੀਂ ਜਪ ਹੁੰਦਾ? ਜੇ ਨਾਮ ਨਹੀਂ ਜਪ ਹੁੰਦਾ, ਨਾਮ ਜਪਣ ਨੂੰ ਜੇ ਮਨ ਨਹੀਂ ਕਰਦਾ, ਤੇ ਸੰਤਾਂ ਦੀ ਸੰਗਤ ਵਿੱਚ ਆ, ਸੰਤਾਂ ਦੀ ਸੰਗਤ ਕਰਿਆ ਕਰ। ਉਸ ਸੰਗਤ ਵਿੱਚੋਂ ਤੈਨੂੰ ਜਾਗ ਲੱਗੂਗਾ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਆ ਜਿੰਨੇ ਕੁ ਜਾਣੇ ਅਸੀਂ ਬੈਠੇ ਹਾਂ, ਜੇ ਧਿਆਨ ਮਾਰੀਏ, ਜੇ ਪਿਛਲੇ ਆਪਣੇ ਜੀਵਨ ਵੱਲ ਧਿਆਨ ਮਾਰੀਏ, ਤੇ ਅਸੀਂ ਕੋਈ ਨਾਮ ਜਪਦੇ ਸੀ? ਨਹੀਂ, ਸਾਨੂੰ ਕੋਈ ਗਿਆਨ ਨਹੀਂ ਸੀ। ਪਰ ਜਦੋਂ ਤੋਂ ਅਸੀਂ ਸਾਧੂ ਦੀ ਸੰਗਤ ਵਿੱਚ ਆਏ, ਉਹ ਐਸਾ ਸਾਨੂੰ ਜਾਗ ਲੱਗਾ ਕਿ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ। ਸੋ ਇਸ ਵਾਸਤੇ ਬਈ ਨਾਮ ਜਿਹੜਾ ਜਪ, ਜਦੋਂ ਸਾਧੂ ਦੀ ਕਿਰਪਾ ਹੁੰਦੀ ਹੈ ਨਾ, ਗੁਰੂ ਦੀ ਕਿਰਪਾ ਹੁੰਦੀ ਹੈ, ਸਤਿਗੁਰ ਦੀ ਕਿਰਪਾ ਹੁੰਦੀ ਹੈ, ਮੁਰਸ਼ਿਦ ਦੀ ਕਿਰਪਾ ਹੁੰਦੀ ਹੈ, ਫਿਰ ਭਾਈ ਨਾਮ ਜਪ ਹੁੰਦਾ ਹੈ। ਸੋ ਇਸ ਕਰਕੇ ਨਾਮ ਜਪਣ ਦੇ ਫਾਇਦੇ ਬਹੁਤ ਹੈ, ਲਾਭ ਬਹੁਤ ਹੈ। ਨਾਮ ਜਪਣ ਨਾਲ ਸਾਰੇ ਦੁੱਖ ਦਲਿੱਦਰ ਉਹਦਾ ਨਾਸ਼ ਹੁੰਦਾ ਹੈ। ਨਾਮ ਜਪਣ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਸੋ ਇਸ ਕਰਕੇ ਭਾਈ ਗੁਰਮੁਖੋ, ਬਾਬਾ ਜੀ ਕਹਿੰਦੇ ਆ ਬਈ ਨਾਮ ਜ਼ਰੂਰ ਜਪਿਆ ਕਰੋ। ਤੇ ਜਿਹੜਾ ਨਾਮ ਜਪਦਾ ਹੈ ਉਹਦੀ ਫਿਰ ਜੈ ਜੈਕਾਰ ਹੁੰਦੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜਾ ਬੰਦਾ ਨਾਮ ਜਪਦਾ ਹੈ ਉਹ ਵੱਡੇ ਭਾਗਾਂ ਦੀ ਉਹਦੀ ਨਿਸ਼ਾਨੀ ਹੈ ਕਿ ਉਹ ਸੰਤ ਦਾ ਸੰਗ ਕਰਦਾ ਹੈ। ਸੰਤ ਕਾ ਸੰਗ ਵੱਡਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈਏ। ਨਾਲੇ ਸੰਤਾਂ ਦੀ ਸੇਵਾ ਕਰੀਏ ਤੇ ਨਾਲੇ ਨਾਮ ਨੂੰ ਧਿਆਈਏ। ਸੋ ਸਾਧ ਸੰਗਤ ਜੀ, ਨਾਮ ਜਪਣਾ ਬਹੁਤ ਜ਼ਰੂਰੀ ਹੈ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ। ਬਹੁਤ ਕਲਯੁਗ ਹੈ। ਆ ਤੁਸੀਂ ਦੇਖੋ, ਹਰਮੰਦਰ ਸਾਹਿਬ ਜੀ ਦੇ ਵਿੱਚ ਸੂਰ ਦੀ ਫੋਟੋ ਆਉਣ ਲੱਗ ਪਈ ਆ ਉਹਦੇ ਤੇ, YouTube ਤੇ।
ਆ ਭਾਈ ਜਵੰਦੇ ਤੇ ਬਾਬਾ ਦੀਪ ਸਿੰਘ ਜੀ ਨੂੰ ਖੜਾ ਕਰ ਦਿੱਤਾ ਹੱਥ ਦੇ ਕੇ। ਕਿਸੇ ਫੋਟੋ ਤੇ ਗੁਰੂ ਨਾਨਕ ਦੇਵ ਜੀ ਆਪ ਹੱਥ ਦੇਣ ਲੱਗ ਪਏ। ਇਹ ਸਾਰਾ ਕੁਝ ਕੀ ਹੈ? ਇਹ ਕਲਯੁਗ ਹੈ। ਕਲਯੁਗ ਦੇ ਵਿੱਚ ਸਾਡਾ ਧਿਆਨ ਭਟਕਾਉਣ ਵਾਸਤੇ, ਗੁਰੂਆਂ ਤੋਂ ਸਾਡਾ ਵਿਸ਼ਵਾਸ ਖਤਮ ਕਰਨ ਵਾਸਤੇ ਇਹ ਸਾਰੀਆਂ ਸਾਜ਼ਿਸ਼ਾਂ ਚਲਾਈਆਂ ਜਾ ਰਹੀਆਂ ਹੈ। ਦੱਸਦੇ ਆ ਕਿ ਇਹ ਜਿਹੜਾ ਐਪ ਹੈ ਗੌਰਮੈਂਟ ਵੱਲੋਂ ਸ਼ੁਰੂ ਕੀਤਾ ਗਿਆ, ਤੇ ਇਹਦਾ ਮਤਲਬ ਫਿਰ ਗੌਰਮੈਂਟ ਤਾਂ ਸਾਨੂੰ ਚਾਹੁੰਦੀ ਹੋਈ ਵੀ ਜਿਹੜੇ ਸਿੱਖ ਆ, ਸਿੱਖਾਂ ਦੀ ਪਿੱਠ ਲੱਗੇ, ਸਿੱਖਾਂ ਦੇ ਗੁਰੂਆਂ ਨੂੰ ਲੋਕੀ ਝੂਠਾ ਕਹਿਣ, ਝੂਠਾ ਕਹਿਣ ਲੋਕੀ ਵੀ ਆ ਦੇਖੋ ਸਿਰ ਤੇ ਹੱਥ ਰੱਖਿਆ ਬਾਬਾ ਦੀਪ ਸਿੰਘ ਜੀ ਨੇ, ਬੰਦਾ ਫੇਰ ਨਹੀਂ ਜੀਂਦਾ ਹੋਇਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਬੰਦੇ ਦੇ ਜਿੰਨੀ ਲਿਖੀ ਆ ਉਨੀ ਭੋਗਣੀ ਹੈ। ਜਿੰਨੇ ਸਵਾਸ ਬੰਦੇ ਦੇ ਉਸ ਪਰਮਾਤਮਾ ਨੇ ਲਿਖੇ ਆ ਉਨੇ ਭੋਗਣੇ ਆ। ਉਸ ਤੋਂ ਬਾਅਦ ਨਾ ਵੱਧ ਭੋਗ ਸਕਦਾ ਨਾ ਘੱਟ ਭੋਗ ਸਕਦਾ। ਪਰ ਇਹ ਲੋਕ ਸਾਡੇ ਮਨਾਂ ਅੰਦਰ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਸੋ ਇਸ ਵਾਸਤੇ ਭਾਈ ਨਾਮ ਜਪੋ।